ਮੈਨੂੰ ਵੀ ਨਹੀਂ ਪਤਾ ਵੀ ਮੇਰਾ ਵੀ ਕਦ ਐਨਕਾਊਂਟਰ ਹੋ ਜਾਣਾ। ਮਾਨ ਸਾਹਿਬ ਦੀਆਂ ਜਿਹੜੀਆਂ ਕਹਿਣ ਵਾਲੀਆਂ ਗੱਲਾਂ ਨੇ ਉਹ ਹੋਰ ਨੇ, ਤੇ ਜਿਹੜੀਆਂ ਕਰਨ ਵਾਲੀਆਂ ਗੱਲਾਂ ਨੇ ਉਹ ਮੈਨੂੰ ਨਹੀਂ ਲੱਗਦਾ ਕਦੇ ਉਹਨਾਂ ਨੇ ਉਹਨਾਂ ਤੇ ਪਹਿਰਾ ਦਿੱਤਾ।
ਤੁਸੀਂ ਜਿਵੇਂ ਪਹਿਲਾਂ ਬੈਂਸ ਭਰਾਵਾਂ ਦੀ ਪਾਰਟੀ ਨੂੰ ਛੱਡਿਆ ਵੀ ਉਹ ਕਾਂਗਰਸ ਚਲੇ ਗਏ, ਮਾਨ ਸਾਹਿਬ ਦੀ ਪਾਰਟੀ ਨੂੰ ਛੱਡਿਆ ਵੀ ਉਹਨਾਂ ਦੇ ਵਿੱਚ ਜਿਹੜੀ ਕਹਿਣੀ ਹੋਰ ਆ ਤੇ ਕਰਨੀ ਉਹਨਾਂ ਦੀ ਹੋਰ ਆ।
ਹਾਂਜੀ। ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ ਵੀ ਉਹ ਜੋ ਕਹਿ ਰਹੇ ਨੇ ਉਹ ਤੇ ਖਰੇ ਉਤਰਨਗੇ?
ਜਿਹੜੀ ਸਿਆਸੀ ਪਾਵਰ ਹੈ, ਸਿਆਸੀ ਪਾਵਰ ਬਹੁਤ ਵੱਡੀ ਪਾਵਰ ਹੈ। ਜੇ ਉਹ ਸਾਡੇ ਕੋਲ ਪਹਿਲਾਂ ਹੀ ਹੁੰਦੀ, ਅੱਜ ਸਾਨੂੰ ਇਹ ਦਿਨ ਦੇਖਣੇ ਨਹੀਂ ਸੀ ਪੈਣੇ।
ਇੱਕ ਪਾਸੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ ਤੁਹਾਡੇ ਕੋਲੇ, ਉਹ ਵੀ ਐਮਪੀ ਨੇ, ਭਾਈ ਅੰਮ੍ਰਿਤਪਾਲ ਸਿੰਘ ਖੁਦ ਐਮਪੀ ਨੇ, ਕੀ ਹੁਣ ਵੀ ਉਹਨਾਂ ਤੇ ਐਨਐਸਏ ਨਹੀਂ ਹਟਾ ਸਕਦੇ? ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਨੇ ਤੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਤਾਂ ਬਾਹਰ ਨੇ, ਉਹ ਤੇ ਕੋਸ਼ਿਸ਼ ਕਰ ਸਕਦੇ ਆ।
ਭਾਈ ਸਰਬਜੀਤ ਸਿੰਘ ਬਹੁਤ ਵਾਰੀ ਕਹਿ ਚੁੱਕੇ ਆ ਵੀ ਅਸੀਂ ਅਮਿਤ ਸ਼ਾਹ ਨੂੰ ਮਿਲਣਾ ਚਾਹੁੰਦੇ ਹਾਂ, ਪਰ ਸਾਨੂੰ ਟਾਈਮ ਨਹੀਂ ਦੇ ਰਿਹਾ। ਉਹ ਮੁੱਖ ਮੰਤਰੀ ਕੋਲ ਜਿਹੜੀ ਪਾਵਰ ਹੈ ਉਹ ਪ੍ਰਧਾਨ ਮੰਤਰੀ ਦੀ ਪਾਵਰ ਨਾਲੋਂ ਵੱਡੀ ਹੈ। ਮੁੱਖ ਮੰਤਰੀ ਦੀ ਸਹਿਮਤੀ ਤੋਂ ਬਗੈਰ ਕੋਈ ਪੰਜਾਬ ਦੀ ਬਾਉਂਡਰੀ ਦੇ ਵਿੱਚ ਨਹੀਂ ਵੜ ਸਕਦਾ। ਸਾਰਿਆਂ ਨੂੰ ਪਤਾ ਹੈ ਵੀ ਬਾਦਲ ਲਾਣੇ ਨੇ ਆਪਣੇ ਘਰੇਲੂ ਪ੍ਰਾਪਰਟੀ ਦੇ ਤੌਰ ਤੇ ਵਰਤਿਆ, ਉੱਥੇ ਜਥੇਦਾਰ ਲਾ ਕੇ, ਪਰ ਜਿਹੜੀ ਜਗ੍ਹਾ ਉਹ ਸਾਡੇ ਵਾਸਤੇ ਸਰਵਉੱਚ ਹੈ। ਪਰ ਜਿਹੜੇ ਉੱਥੇ ਚਿਹਰੇ ਲੱਗ ਕੇ ਉਹਨਾਂ ਨੂੰ ਮਿਲਿਆ ਵਰਤਿਆ ਜਾ ਰਿਹਾ, ਉਹ ਸਾਨੂੰ ਸੋਚਣਾ ਪਊਗਾ ਅੱਜ। ਪਰ ਮਾਨ ਸਾਹਿਬ ਨੂੰ ਅੰਮ੍ਰਿਤਪਾਲ ਦੇ ਨਾਲ ਇੰਨੀ ਕੀ ਦੁਸ਼ਮਣੀ ਹੈ, ਮਾਨ ਸਾਹਿਬ ਦੱਸਣ ਮੈਨੂੰ ਵੀ ਜਿਹੜੇ ਉਹ ਅੰਮ੍ਰਿਤਪਾਲ ਨੂੰ ਜਦ ਕਾਨਫਰੰਸ ਹੁੰਦੀ ਹੈ ਉੱਥੇ ਬਹਿ ਕੇ ਭੰਡਣ ਬਹਿ ਰਹੇ ਨੇ। ਜਿਹੜਾ ਨਸ਼ਾ ਸਾਡਾ ਮੇਨ ਤਾਂ ਨਸ਼ਾ ਹੀ ਹੋਊਗਾ ਵੀ ਜਿਹੜਾ ਪੰਜਾਬ ਦੇ ਵਿੱਚ ਇਹ ਨਸ਼ਾ ਬਿਲਕੁਲ ਹੀ ਖਤਮ ਹੋਵੇ। ਅਸੀਂ ਤਾਂ ਇੱਥੋਂ ਤੱਕ ਹੀ ਕਹਿੰਦੇ ਵੀ ਪੰਜਾਬ ਦੇ ਵਿੱਚ ਸ਼ਰਾਬ ਵੀ ਨਹੀਂ ਹੋਣੀ ਚਾਹੀਦੀ।